ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ Amritpal Singh 5 ਜੁਲਾਈ ਨੂੰ ਲੋਕ ਸਭਾ ਦੇ ਵਿੱਚ ਸਹੁੰ ਚੁੱਕਣਗੇ। ਸੋ ਹਾਲਾਂਕਿ ਇਸ ਸੰਬੰਧੀ ਅਧਿਕਾਰਿਕ ਬਿਆਨ ਹਜੇ ਕੋਈ ਵੀ ਸਾਹਮਣੇ ਨਹੀਂ ਆਇਆ। ਸੋ Amritpal Singh ਦੇ ਪਿਤਾ ਤਰਸੇਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਫਿਲਹਾਲ ਉਹਨਾਂ ਨੂੰ ਕਿਸੇ ਵੀ ਅਧਿਕਾਰੀ ਵੱਲੋਂ ਇਸ ਸਹੁੰ ਚੁੱਕ ਸਮਾਗਮ ਦੀ ਜਾਣਕਾਰੀ ਨਹੀਂ ਮਿਲੀ ਹੈ। ਸੋ Amritpal Singh ਨੂੰ ਜੇਲ੍ਹ ਤੋਂ ਲਿਆਂਦਾ ਜਾਵੇਗਾ ਦਿੱਲੀ। ਹਾਲਾਂਕਿ ਇੱਕ ਜਿਹੜੇ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਕਿ 5 ਜੁਲਾਈ ਨੂੰ ਸਹੁੰ ਚੁੱਕੀ ਜਾਵੇਗੀ Amritpal Singh ਦੇ ਵਜੋਂ। ਸੋ ਡਿਬਰੂਗੜ੍ਹ ਦੇ ਲਈ ਰਵਾਨਾ ਹੋ ਚੁੱਕੀ ਹੈ ਅੰਮ੍ਰਿਤਸਰ ਪੁਲਿਸ, ਪਰ Amritpal Singh ਦੇ ਪਰਿਵਾਰ ਵਾਲੇ ਨੂੰ ਕੋਈ ਵੀ ਅਧਿਕਾਰਿਕ ਜਾਣਕਾਰੀ ਨਹੀਂ ਹੈ। ਸੋ ਉਹਨਾਂ ਦੇ ਪਿਤਾ ਦਾ ਵੀ ਬਿਆਨ ਸਾਹਮਣੇ ਆਇਆ ਕਿ ਸਾਨੂੰ ਇਸ ਦੇ ਬਾਰੇ ਕਿਸੇ ਵੀ ਅਧਿਕਾਰੀ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ ਕਿ 5 ਜੁਲਾਈ ਨੂੰ Amritpal Singh ਦੇ ਵੱਲੋਂ ਦਿੱਲੀ ਵਿੱਚ ਸਹੁੰ ਚੁੱਕੀ ਜਾਵੇਗੀ। ਸੋ Amritpal Singh ਨੂੰ ਦਿੱਲੀ ਲਿਆਂਦਾ ਜਾਵੇਗਾ। ਅੰਮ੍ਰਿਤਸਰ ਪੁਲਿਸ ਹੈ ਜਿਹੜੀ ਕਿ ਉਹ ਡਿਬਰੂਗੜ੍ਹ ਦੇ ਲਈ ਰਵਾਨਾ ਹੋ ਚੁੱਕੀ ਹੈ। ਫਿਲਹਾਲ ਜਿਹੜਾ ਕਿ ਬਿਆਨ ਸਾਹਮਣੇ ਆਇਆ ਉਹਨਾਂ ਦੇ ਪਿਤਾ ਦਾ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਹਜੇ ਕੋਈ ਵੀ ਅਧਿਕਾਰਿਕ ਜਾਣਕਾਰੀ ਸਾਨੂੰ ਨਹੀਂ ਮਿਲੀ ਹੈ।
ਅਜੇ ਤੱਕ ਇਹ ਸਰਕਾਰੀ ਤੌਰ ਤੇ ਤਾਂ ਕੋਈ ਸਾਨੂੰ ਕੋਈ ਜਾਣਕਾਰੀ ਇਹਦੇ ਬਾਰੇ ਚ ਮਿਲੀ ਨਹੀਂ, ਤੇ ਇਸ ਚੀਜ਼ ਨੂੰ ਥੋੜਾ ਜਿਹਾ ਇਸ ਕਰਕੇ ਥੋੜਾ ਜਿਹਾ ਪੁਖਤਾ ਮੰਨਿਆ ਜਾ ਸਕਦਾ ਕਿ ਜੋ ਸਰਬਜੀਤ ਸਿੰਘ ਹੋਣੀ ਫਰੀਦਕੋਟ ਤੋਂ MP ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਅਨੁਸਾਰ ਵੀ 5 ਤਰੀਕ ਨੂੰ ਹੋ ਸਕਦਾ ਨਾ ਸਹੁੰ ਚੁਕਾਈ ਜਾਵੇ।
ਹੁਣ ਤੱਕ ਕੀ ਜਾਣਕਾਰੀ ਜਿਹੜੀ ਪਰਿਵਾਰ ਦੇ ਕੋਲ ਸਾਹਮਣੇ ਆਈ?
ਨਹੀਂ, ਪਰਿਵਾਰ ਦੇ ਕੋਲ ਇਸ ਦੇ ਕੋਈ ਸਰਕਾਰੀ ਤੌਰ ਤੇ ਕੋਈ ਨਹੀਂ ਆਈ, ਇਹ ਮੀਡੀਆ ਥਰੂ ਹੀ ਆ ਰਹੀ ਹੈ ਕਿ ਉਹਨਾਂ ਨੂੰ 5 ਤਰੀਕ ਨੂੰ ਸਹੁੰ ਚੁਕਾਈ ਜਾ ਰਹੀ ਹੈ, 4 ਦਿਨ ਦੀ ਉਹਨਾਂ ਨੂੰ ਪੈਰੋਲ ਹੈ ਜਾਂ ਉਹਦੇ ਬਾਰੇ ਚ। ਬਾਕੀ ਸਾਡੇ ਕੋਲ ਕੋਈ ਸਰਕਾਰੀ ਪੱਧਰ ਤੇ ਕੋਈ ਵੀ ਜੋ ਨਹੀਂ ਮੰਨਿਆ ਜਾ ਸਕਦਾ ਕਿ ਉਹਨਾਂ ਨੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ, ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਜਾਂ ਲੋਕ ਸਭਾ ਵੱਲੋਂ ਕੋਈ ਇੱਦਾਂ ਦੀ ਕੋਈ ਜਾਣਕਾਰੀ ਨਹੀਂ।
ਚੁਣੇ ਹੋਏ ਸੰਸਦ ਦੇ ਉੱਤੇ ਵੀ ਕੰਡੀਸ਼ਨ ਇਹੋ ਜਿਹੀ ਜਿਹੜੀ ਹੈਗੀ ਲੱਗ
ਨਹੀਂ, ਮੇਰੇ ਖਿਆਲ ਹੈ ਕਿ ਇਹ ਤੇ ਬਹੁਤ ਸ਼ਰੇਆਮ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ ਤੇ ਇਹ ਚੀਜ਼ ਦਾ ਪਰਿਵਾਰ ਨਹੀਂ ਮਿਲ ਸਕਦਾ। ਬਾਕੀ ਮੇਰਾ ਖਿਆਲ ਤੇ ਉਹਨਾਂ ਨੂੰ ਤੇ ਓਪਨਲੀ ਫ੍ਰੀ ਕੀਤਾ ਜਾਣਾ ਚਾਹੀਦਾ ਕਿ ਉਹ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਮਿਲ ਸਕਣ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਸਕਣ ਜਿਨ੍ਹਾਂ ਨੇ ਉਹਨੂੰ ਐਡਾ ਵੱਡਾ ਫਤਵਾ ਦੇ ਕੇ ਉਹਨਾਂ ਨੂੰ MP ਬਣਾਇਆ। ਨਹੀਂ, ਸਾਡਾ ਇਹੀ ਸੋਚ, ਸਾਨੂੰ ਉਮੀਦ ਸੀ ਕਿ ਸ਼ਾਇਦ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ, ਤੇ ਅਸੀਂ ਇਹਦੇ ਬਾਰੇ 'ਚ ਜਿਹੜੇ ਸੰਗਤਾਂ 'ਚ ਬਹੁਤ ਇਹਦੇ ਬਾਰੇ 'ਚ ਸ਼ੰਕੇ ਸੀਗੇ ਵੀ ਚੁਕਾਈ ਜਾ ਰਹੀ, ਨਹੀਂ ਚੁਕਾਈ ਜਾ ਰਹੀ, ਤੇ ਅਸੀਂ ਇਹ ਸੋਚਦੇ ਸੀ ਕਿ ਉਹ ਤੋਂ ਥੋੜਾ ਪੱਕਾ ਪਤਾ ਲੱਗੇ ਕਿ ਕਦੋਂ ਚੁਕਾਈ ਜਾ ਰਹੀ ਹੈ, ਨਹੀਂ ਚੁਕਾਈ ਜਾ ਰਹੀ, ਤੇ ਇਹੋ ਜਾਣਕਾਰੀ ਪ੍ਰਾਪਤ ਕਰਨੀ ਸੀ। ਤੇ ਫਿਰ ਉਹ ਸਰਬਜੀਤ ਹੋਣੀ ਉੱਥੇ ਗਏ ਸੀ ਤੇ ਅਸੀਂ ਉਹਨਾਂ ਨੇ ਕਹਿੰਦੇ ਇਹੀ ਸੋਚ ਰਹੇ ਸੀ ਕੋਈ ਸਰਕਾਰੀ ਤੌਰ ਤੇ ਸਾਨੂੰ ਕੋਈ ਇੱਥੋਂ ਪਤਾ ਲੱਗ ਜੂਗਾ ਤੇ ਫਿਰ ਹੀ ਸਾਨੂੰ ਜਾਣ ਦਾ ਫਾਇਦਾ, ਇਸ ਕਰਕੇ ਅਸੀਂ ਗਏ ਨਹੀਂ। ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਉਹਨੂੰ ਥੋੜਾ ਜਿਹਾ ਸਟੀਕ ਮੰਨਿਆ ਜਾ ਸਕਦਾ, ਬਾਕੀ ਜੋ ਮੀਡੀਆ 'ਚ ਚੱਲ ਰਹੀ ਉਹਦੇ ਬਾਰੇ ਤੇ ਇਹੋ ਉਮੀਦ ਹੈ ਕਿ 5 ਤਰੀਕ ਨੂੰ ਸਹੁੰ ਚੁਕਾਈ ਜਾਊਗੀ।
ਸੋ ਮੁਕੇਸ਼ ਮਹਿਰਾ ਸਾਡੇ ਨਾਲ ਜੁੜ ਚੁੱਕੇ ਨੇ। ਮੁਕੇਸ਼, ਜਿਹੜਾ ਕਿ ਇਹ ਕਿਆਸ ਲਗਾਏ ਜਾ ਰਹੇ ਨੇ ਕਿ 5 ਜੁਲਾਈ ਨੂੰ ਜਿਹੜੀ ਕਿ ਸਹੁੰ ਚੁੱਕੀ ਜਾਵੇਗੀ, ਹਾਲਾਂਕਿ ਪਰਿਵਾਰ ਵੱਲੋਂ ਕਹਿਣਾ, ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਸਾਨੂੰ ਕੋਈ ਵੀ ਹਜੇ ਅਧਿਕਾਰਿਕ ਜਾਣਕਾਰੀ ਨਹੀਂ ਮਿਲੀ। ਸੋ ਕਿੰਨੀ ਕੁ ਇਸ ਦੇ ਬਾਰੇ ਜਾਣਕਾਰੀ ਕੀ ਹੈ ਤੁਹਾਡੇ ਕੋਲ?
ਬਿਲਕੁਲ ਦੱਸ ਦੇਵਾਂ ਕਿ ਲਗਾਤਾਰ ਹੀ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਦੀਆਂ ਟੀਮਾਂ ਅਸਾਮ ਦੀ Dibrugarh ਜੇਲ੍ਹ ਲਈ ਰਵਾਨਾ ਹੋ ਚੁੱਕੀਆਂ ਤੇ ਅੰਮ੍ਰਿਤਪਾਲ ਸਿੰਘ ਜਿਹੜੇ ਆ 5 ਜੁਲਾਈ ਨੂੰ ਉਹ ਸਹੁੰ ਚੁੱਕਣਗੇ, ਲੇਕਿਨ ਇਸ ਬਾਰੇ ਪਰਿਵਾਰ ਵੱਲੋਂ ਪੂਰੀ ਤਰੀਕੇ ਪੁਸ਼ਟੀ ਨਹੀਂ ਕੀਤੀ ਜਾ ਰਹੀ।
ਜੀ,
ਪਰਿਵਾਰ ਦਾ ਕਹਿਣਾ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਸਰਕਾਰੀ ਸੂਚਨਾ ਉਹਨਾਂ ਨੂੰ ਨਹੀਂ ਮਿਲੀ ਜਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਉਹਨਾਂ ਨੂੰ ਸੂਚਨਾ ਨਹੀਂ ਦਿੱਤੀ ਗਈ। ਲੇਕਿਨ ਉਹਨਾਂ ਦਾ ਕਹਿਣਾ ਕਿ ਜਿਸ ਤਰੀਕੇ ਸਰਬਜੀਤ ਸਿੰਘ ਖਾਲਸਾ ਵੱਲੋਂ ਪੋਸਟ ਪਾ ਕੇ ਗੱਲ ਸਾਂਝੀ ਕੀਤੀ ਗਈ ਹੈ ਕਿ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਜਿਹੜੀ ਹੈ ਉਹ ਸਹੁੰ ਚੁੱਕਣਗੇ, ਤੇ ਉਸ ਤੋਂ ਥੋੜਾ ਜਿਹਾ ਯਕੀਨ ਜ਼ਰੂਰ ਹੋ ਰਿਹਾ, ਕਿਉਂਕਿ ਆਜ਼ਾਦ ਤੌਰ ਦੇ ਉੱਪਰ ਜੋ ਹੈ ਸਰਬਜੀਤ ਸਿੰਘ ਖਾਲਸਾ ਚੋਣ ਲੜੇ ਆ ਤੇ ਉਹ ਜਿੱਤੇ ਆ ਤੇ ਉਹ ਮੈਂਬਰ ਪਾਰਲੀਮੈਂਟ 'ਚ ਪਹੁੰਚੇ ਆ, ਤੇ ਉਹਨਾਂ ਦੀ ਗੱਲ ਦਾ ਯਕੀਨ ਰੱਖਦੇ ਹੋਏ ਉਹਨਾਂ ਨੇ ਕਿਹਾ ਕਿ ਸਾਨੂੰ ਯਕੀਨ ਹੈ ਕਿ 5 ਜੁਲਾਈ ਨੂੰ ਸ਼ਾਇਦ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਲੇਕਿਨ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਹਜੇ ਤੱਕ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ, ਨਾ ਪਰਿਵਾਰ ਨੂੰ ਅੰਮ੍ਰਿਤਪਾਲ ਸਿੰਘ ਨਾਲ ਮਿਲਣ ਦੀ ਕੋਈ ਜਾਣਕਾਰੀ ਦਿੱਤੀ ਗਈ ਹੈ, ਨਾ ਹੀ ਉਹਨਾਂ ਦੇ ਸਹੁੰ ਚੁੱਕਣ ਦੇ ਸਮਾਗਮ ਬਾਰੇ ਕੋਈ ਗੱਲਬਾਤ ਸਾਂਝੀ ਕੀਤੀ ਗਈ ਹੈ। ਜੀ।
ਸੋ ਕਿਉਂ ਇਸ ਤਰ੍ਹਾਂ ਕੀਤਾ ਗਿਆ ਅਧਿਕਾਰੀਆਂ ਵੱਲੋਂ ਕਿ ਮਤਲਬ ਪਰਿਵਾਰ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ? ਕੀ ਲੱਗਦਾ ਇਸ ਦੇ ਵਿੱਚ, ਕੀ ਤੁਹਾਨੂੰ ਕੁਝ ਜਾਣਕਾਰੀ ਇਸ ਦੇ ਬਾਰੇ?
ਜੀ ਬਿਲਕੁਲ, ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਸ਼ੰਕੇ ਜ਼ਾਹਿਰ ਕੀਤੇ ਹੈ ਕਿ ਹੋ ਸਕਦਾ ਹੈ ਕਿ ਉਹਨਾਂ ਨੇ ਅੰਮ੍ਰਿਤਸਰ ਅੰਮ੍ਰਿਤਪਾਲ ਸਿੰਘ ਨੂੰ ਨਾ ਭੇਜਣ, ਅਸਾਮ ਤੋਂ ਹੀ ਸਿੱਧਾ ਦਿੱਲੀ ਤੋਂ ਸਹੁੰ ਚੁਕਾ ਕੇ ਵਾਪਸ ਉਹਨਾਂ ਨੂੰ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਏ। ਲੇਕਿਨ ਇੱਥੇ ਹੀ ਤਰਸੇਮ ਸਿੰਘ ਨੇ ਇੱਕ ਮੰਗ ਜ਼ਰੂਰ ਰੱਖੀ ਹੈ ਕਿ ਅਗਰ 5 ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਲਈ ਦਿੱਲੀ ਪਹੁੰਚਦੇ ਆ ਤੇ ਉਹਨਾਂ ਨੂੰ ਪਰਿਵਾਰ ਨੂੰ ਵੀ ਮਿਲਣ ਦਾ ਮੌਕਾ ਮਿਲਣਾ ਚਾਹੀਦਾ, ਹਲਕਾ ਖਡੂਰ ਸਾਹਿਬ ਦੇ ਇਲਾਕਾ ਵਾਸੀਆਂ ਨੂੰ ਵੀ ਮਿਲਣ ਦਾ ਮੌਕਾ ਮਿਲਣਾ ਚਾਹੀਦਾ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ 'ਚ ਭੇਜਿਆ ਹੈ, ਤਾਂ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਲਈ ਵੀ ਅੰਮ੍ਰਿਤਪਾਲ ਸਿੰਘ ਨੂੰ ਹਲਕਾ ਖਡੂਰ ਸਾਹਿਬ ਵਿੱਚ ਭੇਜਣਾ ਚਾਹੀਦਾ।
ਜੀ।
ਲੇਕਿਨ ਉਹਨਾਂ ਨੇ ਕਿਹਾ ਕਿ ਇਹ ਗੱਲ ਸਮਝ ਤੋਂ ਬਾਹਰ ਹੈ ਕਿ ਹਜੇ ਤੱਕ ਸਰਕਾਰੀ ਤੌਰ ਤੇ ਉਹਨਾਂ ਨੂੰ ਪੁਸ਼ਟੀ ਕਿਉਂ ਨਹੀਂ ਕੀਤੀ ਗਈ, ਇਹ ਗੱਲ ਉਹਨਾਂ ਦੀ ਵੀ ਸਮਝ ਤੋਂ ਬਾਹਰ ਹੈ।